ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਜੇ ਗੱਲਬਾਤ ਕਰ ਲਈਏ, ਕਿਉਂਕਿ ਸਿਹਤ ਵੀ ਕਾਫੀ ਡਾਊਨ ਆ, ਪਰ ਬਾਈ ਨਾਲ ਲਾ ਲਓ ਵੀ ਯਾਰੀ ਪਕਾਉਣ ਵਾਲੀ ਗੱਲ ਹੀ ਅੱਜ। ਇੱਕ ਬੱਚੀਆਂ ਦੋ ਦਿਖਾਵਾਂਗੇ, ਇੱਕ ਹੈਗੀ ਆ ਐਚ ਐਫ ਤਾਜੀ ਸੂਈ, ਜੇਰ ਤੇ ਵੀ ਮਾਰਦੇ ਗੈਰੀ, ਜੇਰ ਵੀ ਡਨ ਆ ਇਹਦੀ, ਤੇ ਇੱਕ ਹੈਗੀ ਆ ਸੱਜਣੋ ਜਰਸੀ ਨਸਲ ਦਾ ਨਗੀਨਾ, ਉਹ ਹੈਗਾ ਗੱਬਣ। ਤੇ ਬਾਕੀ ਚਮਕੌਰ ਨਾਲ ਕਰਾਉਣਾ ਗੱਲਬਾਤ, ਦੋਹਾਂ ਨੂੰ ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਦੋਹਾਂ ਦਾ ਵੀਡੀਓ 'ਚ ਹੀ ਆਪਾਂ ਰੇਟ ਕਰਵਾ ਦਾਂਗੇ। ਹੋਰ ਚਮਕੌਰ ਕਿਵੇਂ ਆ?
ਹਾਂ, ਸਤਿ ਸ਼੍ਰੀ ਅਕਾਲ ਭਰਾ ਮੇਰਿਆ।
ਆ ਜਾ ਆ ਜਾ, ਇੱਧਰ ਹੀ ਲਿਆ ਗੈਰੀ, ਮੈਂ ਮੰਜੇ ਤੇ ਲਿਆ ਕੈਮਰਾ, ਆ ਜਾ। ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਭਰਾ, ਠੀਕ ਆ, ਵਧੀਆ ਵਧੀਆ, ਤੂੰ ਦੱਸ, ਠੀਕ ਆ ਭਰਾ?
ਫਿੱਟਾ ਪ੍ਰੋਗਰਾਮ ਲੋਟ ਦਾ ਕੰਮ ਤੈਨੂੰ ਪਤਾ, ਸਿਹਤ ਡਾਊਨ ਹੈ, ਕਾਗੇ ਤੇਰੀ ਯਾਰੀ ਕਰਕੇ ਨਾ।
ਥੋੜੀ ਥੋੜੀ ਜਿਹੀ ਹਾਂ ਤੇ ਚਲ ਕੋਈ ਗੱਲ ਨਹੀਂ ਭਰਾ।
ਆਹ ਬੱਚੀ ਤੋਂ ਕਰ ਲੈ ਸ਼ੁਰੂ। ਸੂਆ ਕਿਹੜਾ ਦਾ?
ਦੂ ਦੂ- ਦੂਜਾ ਸੂਆ ਵੀਰੇ, ਜੇਰ ਜੂਰ ਹੋ ਪਈ ਆ ਓਕੇ ਆ ਭਰਾ ਮੇਰਾ।
ਤੋਰ ਦੋ ਗਿਆਨੀ ਜੀ ਖੋਲ ਕੇ। ਸੂਆ ਹੈਗਾ ਸੱਜਣੋਂ ਦੂਜਾ ਤੇ ਜੇਰ ਜੂਰੇ ਦੀ ਹੈਗੀ ਆ ਡਨ ਤੇ ਨਸਲ ਹੈਗੀ ਆ ਐਚ ਐਫ ਤੇ ਕੁਆਲਿਟੀ ਹੈਗੀ ਆ ਘੋੜੀ ਵਰਗੀ ਹੈ ਨਾ।
ਡਨ ਹੋ ਚੁ ਜਮਾ ਘੋੜੀ ਨਾਲ ਦੀ ਆ ਵੀਰੇ,
ਹਾਂ, ਕੁਆਲਿਟੀ ਇਹਦੀ ਘੋੜੀ ਨਾਲ ਦੀ ਆ। ਬੱਚਾ ਕੀ ਆ ਚਮਕੌਰ ਨਾਲ ਇਹਦੇ?
ਮਗਰ ਬੱਸਾ ਆ ਵੀਰੇ।
ਨਾਲ ਮੇਲ ਕਾਫ ਆ ਤੇ ਗਾਂ ਆ ਗਈ ਸੱਜਣੋਂ ਬਾਡੀ ਵਾਲੀ, ਕੱਦ ਵਿੱਡ ਫੁੱਲ ਡਾਬਲ ਆ ਤੇ ਆਰਡਰ ਵੀ ਚੰਗਾ ਦਿਖਾਉਂਦੀ ਆ, ਪਰ ਜਿਆਦੇ ਆਰਡਰ ਦੀ ਜਿਹੜੀ ਧੱਕ ਆ ਉਹ ਰੱਖਦੀ ਆ ਅਗਲੇ ਬੰਨੇ ਹਨਾ।
ਹੂੰ
ਉਹ ਹੈਗਾ ਨਾੜਾਂ ਵਾਲਾ ਆਰਡਰ ਆ, ਮੋਟਾ ਥਣ ਲੱਗਿਆ, ਕੁਆਲਿਟੀ ਟੌਪਰ ਆ ਤੇ ਰੰਗ ਰੂਪ ਦੀ ਬਾਡੀ ਬੂਡੀ ਦੀ ਹਰੇਕ ਪੱਖ ਤੋਂ ਲਾਜਵਾਬ ਆ, ਘੋੜੀ ਵਾਲਾ ਸਿਸਟਮ ਆ।
ਬਹੁਤ ਵੱਡੀ ਬੁੱਢੀ ਬਹੁਤ ਆ ਭਰਾ ਮੇਰਾ।
ਹਾਂ, ਕਮਾਲ ਆ ਇੱਥੋਂ ਬਾਈ।
ਤੇ ਥਣ ਥੁਣ ਸੋਹਣਾ ਸੋਹਣਾ ਲੱਗਿਆ ਤੇਰੇ ਨਾਲ ਗੁਰੀ, ਦੂਰਾ ਲੱਗਿਆ ਥਣ ਵੀ ਬਾਈ,
ਹਾਂ ਆ ਇੱਥੋਂ ਕਮਾਲਾ ਕਮਾਲਾ ਕਰਦੀ ਆ ਧੱਕਾ ਥੋੜਾ ਜਿਹਾ ਨਾ, ਬੋਚ ਕੇ ਬੋਚ।
ਥੋੜਾ ਬੱਚੇ ਦਾ ਕਰਦੀ ਆ ਭਰਾ।
ਹਾਂ, ਨਾਲ ਹੀ ਲਿਆ ਬੱਚਾ, ਨਾਲ ਮੇਲ ਕਾਫ ਆ ਇਹਦੇ। ਹਾਂ, ਲੈ ਚੱਲ ਅੰਦਰ ਲੈ ਚੱਲ, ਥੋੜੀ ਅੱਚ ਵੀ ਕਰਦੀ ਆ, ਅੰਦਰਲੇ ਬੰਨੇ ਲੈ ਚੱਲ।
ਹਾਂ ਨਾਲ ਹੈ। ਲੈ ਲੈ
ਆ ਥਣ ਥੁਣ ਲੱਗਿਆ ਇਹਨੂੰ ਟੌਪ ਕੁਆਲਿਟੀ ਦਾ, ਅਗਲੇ ਬੰਨੇ ਦਿਖਾ ਦੀ ਗਹਿਰੀ ਨਾੜਾ ਇੱਧਰ ਮਾਰ।
ਬਹੁਤ ਸੋਹਣਾ ਠੰਡੀ ਆ ਭਰਾ, ਬੜਾ ਥਣ ਹੁਣ ਬਹੁਤ ਸੋਹਣਾ ਲੱਗਿਆ ਭਰਾ ਮੇਰਾ। ਵੀਹ ਇੱਕੀ ਕਿਲੋ ਭਲੂਣ ਦਾ ਕੱਢਿਆ ਹੋਇਆ ਇਹਦਾ ਵੀਰੇ।
ਦੂਜਾ ਸੂਆ ਰੀਜਨਲ ਆ।
ਹੁਣ ਦੂਜਾ ਸੌ ਓਰੀਜਨਲ ਆ ਜਮਾ।
ਹਾਂ, ਤੇ ਰੰਗ ਰੂਪ ਦੀ ਲਾਜਵਾਬ ਆ ਤੇ ਬਾਡੀ ਬੂਡੀ ਤੁਹਾਡੇ ਸਾਹਮਣੇ ਆ, ਕ੍ਰੋਸ ਪਨ ਦੇ ਵਿੱਚ ਆ ਗਈ।
ਥਣ ਹੁਣ ਬਹੁਤ ਸੋਹਣਾ ਲੱਗਿਆ ਭਰਾ ਮੇਰਾ, ਦੂਰਾ ਥਣ ਲੱਗਿਆ ਜਮਾ ਗੁੱਲੇ ਵਾਲਾ। ਨਾਲੇ ਹੁਣ ਸਿਆਲ ਦਾ ਟਾਈਮ ਆ ਗਿਆ ਭਰਾ, ਤੇ ਤੇ ਖੜਨੀ ਖੁੜਨੀ ਖੜਨੀ ਖੁੜਨੀ ਬਹੁਤ ਸੋਹਣੀ ਆ ਭਰਾ ਮੇਰੇ ਬਾਈ ਬੈੱਡ ਦੀ।
ਹਾਂ, ਹੁਣ ਮੌਸਮ ਆ ਗਿਆ ਸਰਦੀ ਵਾਲਾ ਨਾ। ਹਾਂ, ਲੈ ਚੱਲ ਇਹਨੂੰ ਅੰਦਰ ਨੂੰ ਤੇ ਬਾਕੀ ਅੰਦਰ ਨੂੰ ਹਾਂ ਧਾਰਾਂ ਧੂਰਾਂ ਵੀ ਤੁਹਾਨੂੰ ਆਪਾਂ ਮਾਰ ਕੇ ਦਿਖਾ ਦਾਂਗੇ।
ਹਾਂ ਮੂੰਹ ਮੂੰਹ ਫੇਸ ਫੇਸ ਦਿਖਾ ਦੇ, ਫੇਸ ਵੀ ਦਿਖਾ ਦੇ ਭਰਾ ਮੇਰੇ ਜਮਾ ਬਹੁਤ ਸੋਹਣਾ। ਹਾਂ
ਤੇ ਸੂਆ ਇਹਦਾ ਹੈਗਾ ਦੂਜਾ, ਜਿਵੇਂ ਬਾਈ ਨੇ ਦੱਸਿਆ, ਤੇ ਨਸਲ ਇਹਦੀ ਆ ਗਈ H F, H F cross ਦੇ ਵਿੱਚ ਆ ਗਈ। ਉਹ ਬੱਚੇ ਦਾ ਕਰਦੀ ਆ ਥੋੜਾ ਜਿਹਾ ਨਾ।
ਹਾਂ ਹਾਂ ਬੱਚੇ ਦਾ ਕਰਦੇ ਫਿਰ ਤਾਜੀ ਸੂਈ ਨਾ, ਦੋ ਤਿੰਨ ਘੰਟੇ ਹੋਏ ਨਾਲੇ।
ਹਾਂ, ਲੈ ਚੱਲ ਲੈ ਚੱਲ ਇਹਨੂੰ ਅੰਦਰ ਨੂੰ ਲੈ ਚੱਲ। ਤੇ ਬਾਡੀ ਵਾਲੀ ਗਾਂ ਜਿਹੜੀ ਮੇਨ ਗੱਲ ਆ, ਕੱਦ ਕਾਠ ਵਾਲੀ ਆ, ਮਜ਼ਬੂਤ ਮਜ਼ਬੂਤ ਸਟਰਕਚਰ ਦੀ ਆ। ਥਣ ਵੀ ਇਹਨੂੰ ਐਂ ਲੱਗਿਆ ਬਾਈ ਮੁੱਠੀ ਦੀ ਚਬਾਈ ਵਾਲਾ, ਮੋਟਾ ਜਿਵੇਂ ਅਕਸਰ ਮੱਝਾਂ ਨੂੰ ਲੱਗਿਆ ਹੁੰਦਾ, ਉਹ ਗੱਲਬਾਤ ਹੀ ਆ।
ਹਾਂ
ਤੇ ਧਾਰਾਂ ਦਿਖਾ ਦਾਂਗੇ ਮਾਰ ਕੇ ਵੀ।
ਹਾਂ ਹਾਂ
ਆ ਲੈ ਚੱਲ ਅੰਦਰ ਨੂੰ, ਲੈ ਬੱਚਾ ਲਾ ਦੇ ਇਹਦਾ, ਧਾਰਾਂ ਧੂਰਾਂ ਆਪਾਂ ਤੁਹਾਨੂੰ ਦਿਖਾ ਦਾਂਗੇ ਮਾਰ ਕੇ। ਤੇ ਬੈੜ ਆ ਗਈ ਕੱਦ ਕਾਠ ਵਾਲੀ, ਇੱਥੇ ਤੋਂ ਇਹਦੇ ਕੱਦ ਦਾ ਆਈਡੀਆ ਵੀ ਲਾ ਲਿਓ ਮੇਰੇ ਕੱਦ ਤੋਂ।
ਬਹੁਤ ਡਬਲ ਆ ਭਰਾ ਮੇਰੇ, ਫੁੱਲ ਫੁੱਲ ਸਾਈਜ਼ ਦੇ ਵਿੱਚ ਆ ਗਈ।
ਹਾਂ, ਕੱਦ ਵਿੱਡ ਦੇ ਵਿੱਚ ਆ ਗਈ, ਕਿਉਂਕਿ
ਤੇ ਥਾਂ ਪੇ ਪੇਨ ਹੱਦ ਲੇਬਲ ਦੇ ਨਾਲਾਂ ਨੂੰ ਨਾ ਬਹੁਤ ਸੋਹਣੀ ਨੇ ਬਾਈ ਯਾਰ ਕੁੜੀ।
ਅਗਲੇ ਬੰਨੇ ਮਾਰਦੀ ਗਰੀ ਨਾੜਾਂ ਨੂੜਾਂ ਬਹੁਤ ਆ ਗਈਆਂ ਆਰਡਰ ਤੇ, ਤੇ ਬੱਚੀ ਦੀ ਕੁਆਲਿਟੀ ਚੰਗੀ ਆ ਗਈ। ਤੇ ਬਾਕੀ ਆਪਾਂ ਤੁਹਾਨੂੰ ਬੱਚਾ ਲਾ ਕੇ ਧਾਰਾਂ ਦਿਖਾ ਦੇਣੇ ਮਾਰ ਕੇ ਬਾਈ, ਘਰ ਦੇ ਬੰਨੇ ਧਾਰਾਂ ਦਿਖਾ ਦੇ ਮਾਰ ਕੇ।
ਹਾਂ ਹਾਂ ਵੀਰੇ ਆ ਗਏ। ਥਣ ਹੁਣ ਬਹੁਤ ਸੋਹਣਾ ਲੱਗਿਆ ਗੁਰੀ ਦੇ, ਇੱਕ ਨੰਬਰ ਆ।
ਧਾਰਾਂ ਆਪਾਂ ਤੁਹਾਨੂੰ ਦਿਖਾ ਦੇਣਾ ਮਾਰ ਕੇ। ਬਾਕੀ ਜਿਹੜੇ ਸੱਜਣ ਨੂੰ ਫਿੱਟ ਆਊਗੀ ਉਹ ਬਾਈ ਤੋਂ ਜੇ ਪਾਸ ਕਰਕੇ ਵੀ ਲੈ ਜਾਓ, ਕੋਈ ਚੱਕਰ ਨਹੀਂ।
ਲੈ ਲੈ
ਮਾਰ ਦੋ ਜੀ ਧਾਰਾਂ, ਮਾਰ ਦੇ, ਹੁਣ ਨਹੀਂ ਹਲਦੀ ਉਹ।
ਲੈ ਲੈ ਵੀਰੇ ਦਾ ਚਵਾਈ ਦੇ ਇੱਕ ਨੰਬਰ ਆਇਆ ਜਲਦੀ ਜਲਦੀ ਜਮਾ ਨਹੀਂ ਭੋਰਾ ਜੀ। ਜੇ ਕਹਿੰਦੇ ਆਨਲਾਈਨ ਮੰਗਾਉਣਾ ਉਹ ਵੀ ਮੰਗਾ ਸਕਦਾ ਭਰਾ।
ਚਵਾਈ ਚਬੂਈ ਹੈਗੀ ਆ ਓਕੇ ਦੀ ਰਿਪੋਰਟ। ਪੈਸੇ ਦੱਸ ਦੇ ਹੁਣ ਇਹਦੇ ਚਮਕੌਰ।
ਮੁੱਲ ਸੱਤਰ ਆ ਵੀਰੇ, ਪੈਂਹਠ ਹਜ਼ਾਰ ਦੀ ਦੇ ਦਾਂਗੇ ਭਰਾ।
ਇਹ ਦੇ ਦਾਂਗੇ ਪੈਂਹਠ ਦੀ। ਤੇ ਹੁਣ ਮਾਰ ਦੇ ਗਾਰੀ ਦੋ ਨੰਬਰ ਵਾਲੀ ਜਰਸੀ ਤੇ, ਉਹ ਵੀ ਤੋਰ ਦਿਓ ਜੀ ਫਿਰ।
ਜਰਸੀ ਠੰਡੀ ਸੀਲ ਬਹੁਤ, ਹੱਥ ਮੂੰਹ ਤੋਂ ਮਾਰ ਦੇ ਮੈਂ ਜੀ, ਠੰਡੀ ਸੀਲ ਬਹੁਤ ਆ। ਦੇਖੀ ਲੇਬਲ ਲੂਗਾ ਪਿੱਛੇ ਬੈਂਕ ਲੇਬੇ ਕਿਵੇਂ ਮਤ ਚੱਕ ਦੇਖੀ, ਲੇਵੇ ਦੀ ਬਹੁਤ ਚੰਗੀ ਆ ਭਰਾ ਇੱਕ ਦੇਖੀ ਲੈ।
ਇਹ ਵੀ ਤੋਰ ਦੇ ਖੋਲ ਕੇ ਬਾਈ। ਇਹਦਾ ਸੂਆ ਕਿਹੜਾ?
ਇਹ ਸੂਆ ਦੂਜਾ ਵੀਰੇ, ਸੋਲਾਂ ਕਿਲੋ ਭਲੂਣ ਦਾ ਦੁੱਧ ਕੱਢਿਆ ਹੋਇਆ ਮਾਲਕੀ ਤੋਂ ਆਪਾਂ ਲਈ ਆ।
ਇਹ ਕਹਿ ਕੇ ਦਿਨ ਕੱਢਦੀ ਆ ਬਾਈ?
ਇਹ ਲੈ ਜੂ ਵੀਰੇ, ਇੱਕ ਦੋ ਦਿਨ ਹੀ ਲਊ ਮੈਨੂੰ ਹਨਾ, ਇੱਕ ਦੋ ਦਿਨ ਕਿਹਾ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦੀ ਆਪਾਂ। ਲੇਵੇ ਲੂਵੇ ਦੀ ਬੜੀ ਖੁੱਲੀ ਆ ਭਰਾ, ਬਹੁਤ ਸਨੱਖ ਆਪਣਾ ਬੈੱਡ ਦੇ ਵਿੱਚ, ਹੱਦੋਂ ਵੱਧ ਪੰਦਰਾਂ ਸੋਲਾਂ ਕਿਲੋ ਭਲੂਣ ਦਾ ਕੱਢਿਆ ਹੋਇਆ ਵੀਰੇ।
ਕੁਆਲਿਟੀ ਕਬੂਲਟੀ ਇਹਦੀ ਵੀ ਟੌਪ ਆ ਗਈ। ਤੇ ਤੇ ਸੁਨੱਖੀ ਸੁਨੱਖੀ ਇਹ ਵੀ ਫੁੱਲ ਆ ਗਈ ਹੈ ਨਾ।
ਬਾਹਲੀ ਸਨੱਖ ਬਣਾ ਪੂਰਨ ਹੱਦੋਂ ਵੱਧ ਵੀਰੇ
ਹਾਂ, ਇਹਨੂੰ ਤੋਰ ਦੇ ਲੰਬੀ ਮਾੜੀ ਜੀ, ਬਾਡੀ ਵਾਲੀ ਬੈੜ ਆ ਗਈ ਇਹ ਵੀ।
ਕੱਢ ਲੈ ਕੱਢ ਲੈ ਮਰੇ ਇਧਰ ਨੂੰ, ਬਹੁਤ ਚੰਗੀ ਆ, ਜਿੱਥੇ ਹੱਥ ਮਾ ਉੱਥੇ ਹੀ ਖੜ ਜੂ ਬੈਠਦਾ, ਇੰਨੀ ਚੰਗੀ ਆ ਭਰਾ ਮੇਰਾ। ਲੈ ਲੈ ਲੈ
ਆ ਇੱਥੋਂ ਘੁਮਾ ਲਓ ਜੀ।
ਦੇ ਠੰਡੀ ਠੁੰਡੀ ਸਿਆ, ਠੰਡੀ ਠੁੰਡੀ ਠੰਡੀ ਸੀਲ ਬਹੁਤ ਆ।
ਇਹ ਇੱਥੇ ਇੱਥੇ ਖੜਾ ਲੈ, ਇੱਥੋਂ ਪਹਿਲਾਂ ਫੇਸ ਤੇ ਮਾਰ ਦੇ ਗਰੀ, ਇੱਥੋਂ ਦਿਖਾ ਦੇ।
ਇੱਥੇ ਖੜਾ
ਹਾਂ,
ਸੋਹਣੀ, ਕੰਨ ਕੋਨ ਦੇਖ ਨਿੱਕਾ ਨਿੱਕਾ ਕੰਨ ਆ ਵੀਰੇ,
ਪਿਓਰ ਜਰਸੀ ਦੇ ਵਿੱਚ ਆ ਗਈ ਹੈ ਨਾ।
ਜਮਾ ਪਿਓਰ ਜਰਸੀ ਇੱਕ ਸੌ ਇੱਕ ਪਰਸੈਂਟ ਵੀਰੇ।
ਹਾਂ, ਗੇੜਾ ਐ ਘੁਮਾ ਦੇ, ਕੇਰਾਂ ਹੋਰ ਘੁਮਾ ਦੇ ਗਿਆ ਨਿਊਰੋ, ਤਸੱਲੀ ਕੇਰਾਂ ਹੋਰ ਕਰਾ ਦੇ, ਦੇਖਣ ਵਾਲਿਆਂ ਦੀ ਐ ਨਾ।
ਤੇ ਲੇਵੇ ਲੂਵੇ ਜਿਵੇਂ ਕਹਿੰਦਾ ਬੱਚਾ ਹੱਥਾਂ ਦੀ ਚਵਾਈਆਂ ਵਾਲਾ ਥਣ ਲੱਗਿਆ ਭਰਾ ਮੇਰੇ, ਜਮਾ ਥਣ ਥੁਣ ਬਹੁਤ ਸੋਹਣਾ ਲੱਗਿਆ ਦੂਰਾ।
ਹਾਂ, ਵਾ ਘੁਮਾ ਲਓ ਜੀ ਇੱਥੋਂ। ਦਿਨ ਕਿੰਨੇ ਕੇ ਕੱਢ ਦੂ ਬਾਈ ਇਹ?
ਦਿਨ ਬਈ ਇੱਕ ਦੋ ਦਿਨ ਹੀ ਰਹਿੰਦੇ ਆ ਭਰਾ ਮੇਰਾ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦੀ ਆ ਬਈ, ਪੂਰੇ ਵੀ ਐਂ ਉਹ ਕਰ ਸਕਦੀ ਆ।
ਆ ਲੈ ਲੈ ਚੱਲ ਅੰਦਰ ਨੂੰ।
ਚੱਕ ਝੱਕਣ ਝੁਕਣੀ ਬਹੁਤ ਸੋਹਣੀ ਆ ਬਈ ਇਹ, ਸੀਲ ਠੰਡੀ ਦੇਖ ਲੈ ਬਿਲਕੁਲ ਉਦਾਂ ਹੜ ਛੱਡ ਦੇ ਪਾਂਦੀ ਐ। ਲੈ ਲੈ
ਆ ਠੰਡੀ ਸੀ ਲੈ ਗਈ ਆ ਫੁੱਲ ਹਨਾ।
ਜਾਤ ਵਾਲੀ ਦਾ ਬਸ ਇੱਥੋਂ ਹੀ ਫਰਕ ਹੁੰਦਾ ਬਈ ਯਾਰ।
ਆ ਲੈ ਚੱਲ ਬਾਈ ਅੰਦਰ ਨੂੰ।
ਲੈ ਦੇਖੀ ਵੀਰੇ,
ਤੇ ਕੁਆਲਿਟੀ ਕਬੂਲਟੀ ਆ ਗਈ ਇਹਦੀ ਟੌਪ, ਪਿਓਰ ਜਰਸੀ ਦੇ ਵਿੱਚ ਹੀ ਆ ਗਈ ਇਹ ਵੀ।
ਤੇ ਥਣ ਮੁੱਠੀ ਵਾਲਾ ਲੱਗਿਆ ਜਮਾ ਪਿਓਰ ਬਈ ਯਾਰ।
ਲੈ ਚੱਲ। ਹਾਂ, ਲੈ ਚੱਲ ਗਿਆ ਨੀ ਇਹਨੂੰ, ਇੱਥੋਂ ਦਿਖਾ ਦੀ ਯਾਰ ਆਰਡਰ ਮਾਰ ਕੇ ਉਹ ਬਾਡੀ ਬੂਡੀ ਦਿਖਾ।
ਦੇਖ ਤੁਰਨਾ ਤੁਰਨਾ ਬਹੁਤ ਸੋਹਣਾ, ਪੈਰਾਂ ਦੀ ਬੜੀ ਮਜ਼ਬੂਤ ਵਹਿੜ ਆ ਵੀਰੇ,
ਤੇ ਆ ਗਈ ਬਿਲਕੁਲ ਨਵੇਂ ਹਾਣ ਚ ਤੇ ਆ ਗਈ ਪਿਓਰ ਜਰਸੀ ਚ। ਜੇ ਗੱਲਬਾਤ ਕਰ ਲਈਏ ਇਹਦੇ ਇਹਦੇ ਪੈਸੇ ਕਿੰਨੇ ਕੁ ਲਵਾਂਗੇ ਆਪਾਂ ਚਮਕੌਰ?
ਚਵਾਈ ਚੁਬਈ ਬਹੁਤ ਸੋਹਣੀ ਆ ਵੀਰੇ। ਪੈਸੇ ਮੁੱਲ ਪੈਂਹਠ ਕਰਾ ਬਾਹਠ ਕਰਾ ਸੱਠ ਹਜ਼ਾਰ ਦੀ ਦੇ ਦਾਂਗੇ ਭਰਾ ਮੇਰਾ।
ਇਹ ਦੇ ਦਾਂਗੇ ਪੂਰੇ ਸੱਠ ਦੀ।
ਹਾਂ ਵੀਰੇ ਯਾਰ।
ਹਾਂ, ਨੰਬਰ ਬੋਲ ਦਿਓ ਜੀ ਆਪਣਾ
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ। ਕਿਹੜਾ ਮਾੜਾ ਹੋਰ ਦਿਖਾ, ਫੇਸ ਖਾਈ ਮੇਰਾ, ਫੇਸ ਦਿਖਾ ਦੇ ਬਾਈ ਨੇ।
ਇੱਕ ਵਾਰੀ। ਹਾਂ, ਮੂੰਹ ਕੇਰਾਂ ਹੋਰ ਕਰਦੇ ਉਰਲੇ ਬੰਨੇ,
ਹਾਂ ਮਾੜਾ ਇੱਧਰ ਫੜ, ਕੋਲੋਂ ਫੜ ਲਿਆ ਕਰਾ।
ਇਹ ਇੱਥੋਂ।
ਅੱਖ ਦੇਖਣੀ ਮੋਟੀ ਇਹਦੀ
ਹਾਂ, ਜਰਸੀ ਵਾਲੇ ਗੁਣੀ ਆ ਗਏ ਸਾਰੇ ਤਕਰੀਬਨ ਨਾ।
ਬਿਲਕੁਲ, ਦੇਖੀ ਨਿੱਕਾ ਨਿੱਕਾ ਕੰਨ ਆ, ਦੇਖ ਲੈ ਜਮਾ ਬਿਸਕੁਟ ਡੇਡਾ।
ਇਹ ਹਾਂ, ਇੱਥੋਂ ਦਿਖਾ ਦੇ ਗਰੀ ਪਛਾਣ ਦਾ।
ਛੱਡ ਦੇ ਛੱਡ ਦੇ, ਬਿਸਕੁਟ ਡੇਡਾ ਕੰਨ ਦੇਖੀ ਲੈ ਜਮਾ ਜਮਾ ਇੱਕ ਨੰਬਰ ਇੱਕ ਸੌ ਇੱਕ ਵੀਰੇ ਯਾਰ।
ਇਹ ਹੈਗੀ ਵੀ ਅੰਗਰੇਜ਼ਣਾ ਵਰਗੀ ਆ ਨਾ।
ਆਪ
ਇਹ ਬਾਈ ਕਹਿੰਦਾ ਮਿਲੂਗੀ ਸੱਠ ਹਜ਼ਾਰ ਦੀ, ਮੁੱਲ ਬਾਹਠ ਕਰਾ ਲਓ, ਪੈਂਹਠ ਕਰਾ ਲਓ।
ਬੈਂਡ ਕਰੋ, ਝਾਕਣੀ ਝੁਕਣੀ ਦੇਖ ਕਿੰਨੀ ਸੋਹਣੀ ਆ ਵੀਰੇ ਯਾਰ।
ਆ ਤੇ ਬਾਕੀ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ 'ਚ ਹੀ ਲਾ ਦੂੰਗਾ। ਇਹਨਾਂ ਦੋਹਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂ ਹਾਂ ਵੀਰੇ।
ਧੰਨਵਾਦ ਜੀ।